ਬੀਤੇ ਦਿਨੀ ਸੁਖਬੀਰ ਬਾਦਲ ਦੇ ਕਾਫਲੇ ਤੇ ਹਮਲਾ ਕਰਨ ਵਾਲੇ ਲੋਕਾਂ ਨੂੰ ਹੁਣ ਦੋਸ਼ੀ ਬਣਾਇਆ ਗਿਆ ਹੈ। 35 ਦੇ ਕਰੀਬ ਲੋਕਾਂ ਤੇ ਪਰਚਾ ਦਰਜ ਕੀਤਾ ਗਿਆ ਹੈ, ਜਿਸ ਵਿੱਚ 15 ਨੂੰ ਨਾਮਜ਼ਦ ਕੀਤਾ ਗਿਆ ਹੈ ਤੇ 5 ਗ੍ਰਿਫਤਾਰ ਕੀਤੇ ਗਏ ਨੇ।
ਉਸ ਸੰਬੰਧੀ ਅਸੀਂ 4 ਤਰੀਕ ਨੂੰ ਹੀ ਜਿਹੜਾ ਮੁਕੱਦਮਾ ਦਰਜ ਕਰ ਲਿਆ ਸੀਗਾ। ਉਹਦੇ ਵਿੱਚ ਹੁਣ ਤੱਕ ਜਿਹੜੇ ਆ ਵੱਖ-ਵੱਖ ਲੋਕਾਂ ਦੀ ਸ਼ਨਾਖਤ ਕਰਕੇ ਕਰੀਬ 15 ਜਿਹੜੇ ਆ ਉਹ ਨਾਮਜ਼ਦ ਹੋ ਚੁੱਕੇ ਆ, ਜਿਨ੍ਹਾਂ ਵਿੱਚੋਂ ਅਸੀਂ 5 ਵਿਅਕਤੀਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਆ ਤੇ ਤਫਤੀਸ਼ ਦੌਰਾਨ ਆਏ ਤੱਥਾਂ ਦੇ ਆਧਾਰ ਤੇ ਅਸੀਂ ਇਹਦੇ ਵਿੱਚ ਜੁਰਮ 307, 353, 186 IPC ਦਾ ਵਾਧਾ ਕੀਤਾ ਆ ਤੇ ਬਾਕੀ ਜਿਹੜਿਆਂ ਨੂੰ ਲੋਕਾਂ ਨੂੰ ਵੀ ਗ੍ਰਿਫਤਾਰ ਕਰਨ ਲਈ ਜਿਹੜੇ ਨਾਮਜ਼ਦ ਹੋਏ ਆ, ਵੱਖ-ਵੱਖ ਪਾਰਟੀਆਂ ਭੇਜੀਆਂ ਹੋਈਆਂ ਆ।
ਦੱਸ ਦਈਏ ਕਿ ਹੁਣ ਤੱਕ ਅਨੇਕਾਂ ਹੀ ਆਗੂਆਂ ਅਤੇ ਲੀਡਰਾਂ ਦਾ ਵਿਰੋਧ ਹੁੰਦਾ ਹੈ ਅਤੇ ਕਈ ਮੰਤਰੀਆਂ ਤੇ ਤਾਂ ਜੁੱਤੀਆਂ ਵੀ ਸੁੱਟੀਆਂ ਜਾ ਚੁੱਕੀਆਂ ਨੇ, ਪਰ ਹੁਣ ਸੁਖਬੀਰ ਬਾਦਲ ਦੀ ਗੱਡੀ ਤੇ ਜੁੱਤੀ ਸੁੱਟਣ ਵਾਲਿਆਂ ਅਤੇ ਵਿਰੋਧ ਕਰਨ ਵਾਲਿਆਂ ਨੂੰ ਪੁਲਿਸ ਕਾਰਵਾਈ ਦਾ ਖਮਿਆਜ਼ਾ ਝੱਲਣਾ ਪੈ ਰਿਹਾ ਹੈ। ਸੰਗਰੂਰ ਤੋਂ ਸੰਜੀਵ ਗੋਇਲ, Punjabi Lok Channel.